ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਭਰਾਵਾਂ ਦੀ ਤਿਆਰੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ। ਤੇ ਅੱਗੇ ਭਰਾ ਟਰੈਕਟਰ ਜਿਹੜਾ ਲੈ ਕੇ ਜਾਂਦਾ ਵਾ, 855 ਜਾਂਦਾ ਹੁੰਦਾ ਸੀਗਾ ਹਰੇਕ ਸਾਲ। ਅਸੀਂ ਜਿਹੜਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਲੈ ਕੇ ਗਏ ਸੀਗੇ, ਤੇ ਐਤਕੀਂ ਭਰਾ ਇਹ ਟਰੈਕਟਰ ਦੂਜਾ ਹੋਰ ਟਰੈਕਟਰ ਲੈ ਕੇ ਚੱਲਿਆ ਵਾ। ਇੱਧਰ ਸੰਗਤ ਦੀ ਤਿਆਰੀ ਆ। ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਸ੍ਰੀ ਅਨੰਦਪੁਰ ਸਾਹਿਬ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਕਿਹੜੇ ਕਿਹੜੇ ਭਰਾ ਗਏ ਹੋਏ ਆ, ਉਹ ਵੀ ਜਰੂਰ ਦੱਸਿਓ। ਇਹ ਟੈਂਕੂ ਭਰਾ ਦਾ ਚੱਲਿਆ ਵਾ ਟਰੈਕਟਰ, ਤੇ ਹਜੇ ਆ ਰਹੇ ਆ ਭਰਾ, ਸੰਗਤ ਆ ਰਹੀ ਆ ਹਜੇ ਤਿਆਰ ਹੋ ਕੇ। ਤੇ ਤਿਆਰੀ ਆ ਭਰਾਵਾਂ ਦੀ ਸ੍ਰੀ ਅਨੰਦਪੁਰ ਸਾਹਿਬ ਦੀ।
ਹੋ ਗਿਆ ਵਾ, ਫਿਰ ਸਿੱਧਾ ਗੁਰਦੁਆਰੇ ਅੰਦਰ ਇਹਨਾਂ ਦੇ,
ਦੇਖ ਸਕਦੇ ਆ ਤੁਸੀਂ, ਆਹ ਟਰਾਲਾ ਭਰਾਵਾਂ ਦਾ ਤਿਆਰ ਕੀਤਾ। ਲੱਗੇ ਭਰਾ ਇੰਦਗੜ੍ਹ ਤੋਂ ਤੁਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਭਰਾਵਾਂ ਦੀ ਤਿਆਰੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ। ਤੇ ਅੱਗੇ ਭਰਾ ਟਰੈਕਟਰ ਜਿਹੜਾ ਲੈ ਕੇ ਜਾਂਦਾ ਵਾ, 855 ਜਾਂਦਾ ਹੁੰਦਾ ਸੀਗਾ ਹਰੇਕ ਸਾਲ। ਅਸੀਂ ਜਿਹੜਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਲੈ ਕੇ ਗਏ ਸੀਗੇ, ਤੇ ਐਤਕੀਂ ਭਰਾ ਇਹ ਟਰੈਕਟਰ ਦੂਜਾ ਹੋਰ ਟਰੈਕਟਰ ਲੈ ਕੇ ਚੱਲਿਆ ਵਾ। ਇੱਧਰ ਸੰਗਤ ਦੀ ਤਿਆਰੀ ਆ। ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਸ੍ਰੀ ਅਨੰਦਪੁਰ ਸਾਹਿਬ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਕਿਹੜੇ ਕਿਹੜੇ ਭਰਾ ਗਏ ਹੋਏ ਆ, ਉਹ ਵੀ ਜਰੂਰ ਦੱਸਿਓ। ਇਹ ਟੈਂਕੂ ਭਰਾ ਦਾ ਚੱਲਿਆ ਵਾ ਟਰੈਕਟਰ, ਤੇ ਹਜੇ ਆ ਰਹੇ ਆ ਭਰਾ, ਸੰਗਤ ਆ ਰਹੀ ਆ ਹਜੇ ਤਿਆਰ ਹੋ ਕੇ। ਤੇ ਤਿਆਰੀ ਆ ਭਰਾਵਾਂ ਦੀ ਸ੍ਰੀ ਅਨੰਦਪੁਰ ਸਾਹਿਬ ਦੀ।
ਹੋ ਗਿਆ ਵਾ, ਫਿਰ ਸਿੱਧਾ ਗੁਰਦੁਆਰੇ ਅੰਦਰ ਇਹਨਾਂ ਦੇ,
ਦੇਖ ਸਕਦੇ ਆ ਤੁਸੀਂ, ਆਹ ਟਰਾਲਾ ਭਰਾਵਾਂ ਦਾ ਤਿਆਰ ਕੀਤਾ। ਲੱਗੇ ਭਰਾ ਇੰਦਗੜ੍ਹ ਤੋਂ ਤੁਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਭਰਾਵਾਂ ਦੀ ਤਿਆਰੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ। ਤੇ ਅੱਗੇ ਭਰਾ ਟਰੈਕਟਰ ਜਿਹੜਾ ਲੈ ਕੇ ਜਾਂਦਾ ਵਾ, 855 ਜਾਂਦਾ ਹੁੰਦਾ ਸੀਗਾ ਹਰੇਕ ਸਾਲ। ਅਸੀਂ ਜਿਹੜਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਲੈ ਕੇ ਗਏ ਸੀਗੇ, ਤੇ ਐਤਕੀਂ ਭਰਾ ਇਹ ਟਰੈਕਟਰ ਦੂਜਾ ਹੋਰ ਟਰੈਕਟਰ ਲੈ ਕੇ ਚੱਲਿਆ ਵਾ। ਇੱਧਰ ਸੰਗਤ ਦੀ ਤਿਆਰੀ ਆ। ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਸ੍ਰੀ ਅਨੰਦਪੁਰ ਸਾਹਿਬ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਕਿਹੜੇ ਕਿਹੜੇ ਭਰਾ ਗਏ ਹੋਏ ਆ, ਉਹ ਵੀ ਜਰੂਰ ਦੱਸਿਓ। ਇਹ ਟੈਂਕੂ ਭਰਾ ਦਾ ਚੱਲਿਆ ਵਾ ਟਰੈਕਟਰ, ਤੇ ਹਜੇ ਆ ਰਹੇ ਆ ਭਰਾ, ਸੰਗਤ ਆ ਰਹੀ ਆ ਹਜੇ ਤਿਆਰ ਹੋ ਕੇ। ਤੇ ਤਿਆਰੀ ਆ ਭਰਾਵਾਂ ਦੀ ਸ੍ਰੀ ਅਨੰਦਪੁਰ ਸਾਹਿਬ ਦੀ।
ਹੋ ਗਿਆ ਵਾ, ਫਿਰ ਸਿੱਧਾ ਗੁਰਦੁਆਰੇ ਅੰਦਰ ਇਹਨਾਂ ਦੇ,
ਦੇਖ ਸਕਦੇ ਆ ਤੁਸੀਂ, ਆਹ ਟਰਾਲਾ ਭਰਾਵਾਂ ਦਾ ਤਿਆਰ ਕੀਤਾ। ਲੱਗੇ ਭਰਾ ਇੰਦਗੜ੍ਹ ਤੋਂ ਤੁਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਭਰਾਵਾਂ ਦੀ ਤਿਆਰੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ। ਤੇ ਅੱਗੇ ਭਰਾ ਟਰੈਕਟਰ ਜਿਹੜਾ ਲੈ ਕੇ ਜਾਂਦਾ ਵਾ, 855 ਜਾਂਦਾ ਹੁੰਦਾ ਸੀਗਾ ਹਰੇਕ ਸਾਲ। ਅਸੀਂ ਜਿਹੜਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਲੈ ਕੇ ਗਏ ਸੀਗੇ, ਤੇ ਐਤਕੀਂ ਭਰਾ ਇਹ ਟਰੈਕਟਰ ਦੂਜਾ ਹੋਰ ਟਰੈਕਟਰ ਲੈ ਕੇ ਚੱਲਿਆ ਵਾ। ਇੱਧਰ ਸੰਗਤ ਦੀ ਤਿਆਰੀ ਆ ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਸ੍ਰੀ ਅਨੰਦਪੁਰ ਸਾਹਿਬ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਕਿਹੜੇ ਕਿਹੜੇ ਭਰਾ ਗਏ ਹੋਏ ਆ, ਉਹ ਵੀ ਜਰੂਰ ਦੱਸਿਓ। ਇਹ ਟੈਂਕੂ ਭਰਾ ਦਾ ਚੱਲਿਆ ਵਾ ਟਰੈਕਟਰ ਤੇ ਹਜੇ ਆ ਰਹੇ ਆ ਭਰਾ, ਸੰਗਤ ਆ ਰਹੀ ਆ ਹਜੇ ਤਿਆਰ ਹੋ ਕੇ। ਤੇ ਤਿਆਰੀ ਆ ਭਰਾਵਾਂ ਦੀ ਸ੍ਰੀ ਅਨੰਦਪੁਰ ਸਾਹਿਬ ਦੀ।
ਮੂੰਹ ਹਨੇਰਾ ਜਿਹਾ ਹੋ ਗਿਆ ਵਾ, ਇਹ ਸਿੱਧਾ ਗੁਰਦੁਆਰੇ ਅੰਦਰ ਇਹਨਾਂ ਦੇ, ਉਹ ਪਿੰਡ ਮੇਲੀ ਵਾਲਿਆਂ ਦੇ।
ਦੇਖ ਸਕਦੇ ਆ ਤੁਸੀਂ, ਆਹ ਟਰਾਲਾ ਭਰਾਵਾਂ ਦਾ ਤਿਆਰ ਕੀਤਾ। ਲੱਗੇ ਭਰਾ ਇੰਦਗੜ੍ਹ ਤੋਂ ਤੁਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਭਰਾਵਾਂ ਦੀ ਤਿਆਰੀ ਹੈ ਸ੍ਰੀ ਅਨੰਦਪੁਰ ਸਾਹਿਬ ਦੀ। ਤੇ ਅੱਗੇ ਭਰਾ ਟਰੈਕਟਰ ਜਿਹੜਾ ਲੈ ਕੇ ਜਾਂਦਾ ਵਾ, 855 ਜਾਂਦਾ ਹੁੰਦਾ ਸੀਗਾ ਹਰੇਕ ਸਾਲ। ਅਸੀਂ ਜਿਹੜਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਲੈ ਕੇ ਗਏ ਸੀਗੇ, ਤੇ ਐਤਕੀਂ ਭਰਾ ਇਹ ਟਰੈਕਟਰ ਦੂਜਾ ਹੋਰ ਟਰੈਕਟਰ ਲੈ ਕੇ ਚੱਲਿਆ ਵਾ। ਇੱਧਰ ਸੰਗਤ ਦੀ ਤਿਆਰੀ ਆ ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਸ੍ਰੀ ਅਨੰਦਪੁਰ ਸਾਹਿਬ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਕਿਹੜੇ ਕਿਹੜੇ ਭਰਾ ਗਏ ਹੋਏ ਆ, ਉਹ ਵੀ ਜਰੂਰ ਦੱਸਿਓ। ਇਹ ਟੈਂਕੂ ਭਰਾ ਦਾ ਚੱਲਿਆ ਵਾ ਟਰੈਕਟਰ ਤੇ ਹਜੇ ਆ ਰਹੇ ਆ ਭਰਾ, ਸੰਗਤ ਆ ਰਹੀ ਆ ਹਜੇ ਤਿਆਰ ਹੋ ਕੇ। ਤੇ ਤਿਆਰੀ ਆ ਭਰਾਵਾਂ ਦੀ ਸ੍ਰੀ ਅਨੰਦਪੁਰ ਸਾਹਿਬ ਦੀ।
ਮੂੰਹ ਹਨੇਰਾ ਜਿਹਾ ਹੋ ਗਿਆ ਵਾ, ਇਹ ਸਿੱਧਾ ਗੁਰਦੁਆਰੇ ਅੰਦਰ ਇਹਨਾਂ ਦੇ, ਉਹ ਪਿੰਡ ਮੇਲੀ ਵਾਲਿਆਂ ਦੇ।
ਦੇਖ ਸਕਦੇ ਆ ਤੁਸੀਂ, ਆਹ ਟਰਾਲਾ ਭਰਾਵਾਂ ਦਾ ਤਿਆਰ ਕੀਤਾ। ਲੱਗੇ ਭਰਾ ਇੰਦਗੜ੍ਹ ਤੋਂ ਤੁਰਨ।